ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਹਰਪ੍ਰੀਤ ਸਿੰਘ ਤੇ ਮੇਰੇ ਬੱਚੇ ਦਾ ਰਾਮੀਰ ਸਿੰਘ ਤੁਸੀਂ ਕਾਫੀ ਟਾਈਮ ਤੋਂ ਸੋਸ਼ਲ ਮੀਡੀਆ ਉੱਤੇ ਮੇਰੇ ਬੱਚੇ ਦੀ ਵੀਡੀਓਜ਼ ਦੇਖ ਰਹੇ ਹੋ ਮੇਰੇ ਬੱਚੇ ਨੂੰ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ ਜਿਸ ਦਾ ਨਾਮ ਹੈ ਡੀਐਮਡੀ ਪ੍ਰੋਸ਼ਾਨ ਮਸਲ ਡਿਸਟ੍ਰੋਫੀ ਇਹਦੇ ਵਿੱਚ ਕੀ ਹੁੰਦਾ ਹੈ ਕਿ ਬੱਚਾ ਹੌਲੀ-ਹੌਲੀ ਕਰਦੇ ਡਾਕਟਰਸ ਬੋਲਦੇ ਨੇ ਕਿ 15-16 ਸਾਲ ਦੇ ਵਿੱਚ ਬੱਚਾ ਕੋਈ 17 ਸਾਲ 18 ਸਾਲ ਤੱਕਰ ਬੱਚੇ ਦੀ ਲਾਈਫ ਹੁੰਦੀ ਹੈ ਜੋ ਡਾਕਟਰਸ ਬੋਲਦੇ ਨੇ ਮੇਰਾ ਬੱਚਾ ਹੁਣ 9 ਸਾਲ 10 ਮਹੀਨੇ ਦਾ ਹੈ ਤੇ ਮੇਰੇ ਬੱਚੇ ਕੋਲ 2 ਸਾਲ ਡੇਢ ਸਾਲ ਦੀ ਟਾਈਮਿੰਗ ਹੈ ਜੋ ਅਮਰੀਕਾ ਤੋਂ ਇੰਜੈਕਸ਼ਨ ਆਉਣਾ ਹੈ ਤੇ ਮੇਰੇ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੀ ਮਦਦ ਕਰੋ ਤਾਂ ਜੋ ਮੇਰੇ ਬੱਚੇ ਜਾਨ ਬਚ ਜਾਏ ਹੁਣ ਸਾਲ ਹੋ ਗਿਆ ਮੈਂ ਧੱਕੇ ਕੰਮ ਦੇ ਨੂੰ ਪਰ ਕੋਈ ਵੀ ਮੇਰੀ ਜਾਇਦਰ ਸੁਣਵਾਈ ਨਹੀਂ ਹੋ ਰਹੀ ਇਸ ਲਈ ਕਿ ਚਾਨਕੂਣ ਮੇਰੀ ਇੱਕ ਗੁਰਮੰਦਰ ਸਿੰਘ ਖੈਰਾਜੀ ਨੇ ਜੋ ਪਾਕੋ ਮਾਜਾ ਤੇ ਰਹਿਣ ਵਾਲੇ ਨੇ ਇਹਨਾਂ ਨੇ ਮੇਰੇ ਹੱਥ ਫੜਿਆ ਮੇਰਾ ਤੇ ਕੈਬਨਿਟ ਮਨਿਸਟਰ ਜੋ ਮਨਿਸਟਰ ਸਾਹਿਬ ਨੇ ਜੋ ਐ ਐਮਐਸਐਮਈ ਦੇ ਪ੍ਰਧਾਨ ਜੀਤਨਾਮਨਜੀ ਜੀ ਜੋ ਪਾਰਲੀਮੈਂਟ ਦੇ ਜੋ ਮਨਿਸਟਰ ਨੇ ਉਹਨਾਂ ਤੱਕ ਮੈਨੂੰ ਲੈ ਕੇ ਗਏ ਨੇ ਇਹ ਆਪਣੇ ਪੰਜਾਬ ਦੇ ਐਮਐਸਐਮਈ ਦੇ ਪ੍ਰਧਾਨ ਨੇ ਗੁਰਮਿੰਦਰ ਸਿੰਘ ਮਨ ਗੁਰਮਿੰਦਰ ਸਿੰਘ ਖੈਰਾ ਜੀ ਸੋ ਮੇਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਵਾਚਣ ਕੇ ਹੋਰ ਮਦਦ ਕਰੋ ਸਰ 4 ਕੋਰ 70 ਲੱਖ ਦੇ ਲੱਗ ਗਏ 5 ਕੋਰ ਦੇ ਲੱਗੇ ਪਹੁੰਚਣ ਆਣੇ ਆ ਤੇ ਹੁਣ ਪਹਿਲਾਂ ਵੀ ਚਲੋ ਇਸ ਸਾਲ ਤੋਂ ਲੱਗਿਓ ਸਾਡੀ ਜਿਆਦਾ ਨਹੀਂ ਹੋਇਆ ਸੀ ਪਰ ਦੋ ਤਿੰਨ ਹਫਤੇ ਦੇ ਵਿੱਚ ਵਿੱਚ 22-3 ਕਰੋੜ ਮੇਰੇ ਬੱਚੇ ਦੇ ਕੋਲਸ ਆਇਆ ਹੈ ਮੈਨੂੰ ਉਹਨਾਂ ਪੂਰੀ ਉਮੀਦ ਕਿ ਜਿੱਦਾਂ ਇਦਾਂ ਹੋਣਾ ਥੋੜੀ ਛੁੱਟੀ ਦੀ ਪ੍ਰੋਬਲਮ ਮੈਨੂੰ ਆ ਰਹੀ ਹੈ ਕਿ ਮੇਰੀ ਛੁੱਟੀ ਸਾਲ ਦੀ ਖਤਮ ਹੋ ਗਈ ਹੈ ਸੰਡੇ ਸੈਟਰਡੇ ਨੂੰ ਥੋੜਾ ਜਿਹਾ ਮੈਨੂੰ ਟਾਈਮ ਮਿਲਦਾ ਹੈ ਤਾਂ ਮੈਂ ਆ ਜਾਣਾ ਕਿਉਂਕਿ ਮੇਰੀ ਛੁੱਟੀ ਸੰਡੇ ਸੈਟਰਡੇ ਮਿਲਦੀ ਹੈ ਸੰਡੇ ਨੂੰ ਸੈਟ ਦਿੰਦੇ ਨੇ ਸਰ ਇਹ ਹੋਇਆ ਕਿ ਜਿੱਤੇ ਮੈਨੂੰ ਬੁਲਾਉਂਦੇ ਮੈਂ ਚਾਹੀਦਾ ਨਾ ਤੇ ਫਿਰ ਸੰਡੇ ਨੂੰ ਇਹ ਇਹ ਤੋਂ ਅਨੁਸ਼ੀਦਾ ਸਾਹਿਬ ਆਪਣੇ ਜੰਮੀ ਸਰ ਉੱਥੇ ਜਾਂਨਾ ਚਪਾਰਾ ਸਾਹਿਬ ਕੱਟੀ ਦੇ ਸੰਗਤ ਉੱਥੇ ਵੀ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਮੇਰੇ ਬੱਚੇ ਦਾ ਜਲਦੀ ਜਲਦੀ ਪੈਸਾ ਇਕੱਠਾ ਹੋ ਜਾਏਗਾ ਤੇ ਮੇਰੇ ਪਤਨੀ ਇੰਜੈਕਸ਼ਨ ਲੱਗਦੇ ਪਰ ਮੈਂ ਕੋਈ ਮਿਆਦੇ ਗੱਡੀ ਤੇ ਛੋਟੀ ਜੀ ਗੱਡੀ ਉੱਤੇ ਮੈਂ 올 ਇੰਡੀਆ ਕੋ ਮੁਚਕੇ ਆਵਾ ਕਿ ਜਿੱਤੇ ਜਿੱਤੇ ਮੈਂ ਬੰਬੇ ਹਦਰਾਬਾਦ ਸਾਊਥ ਤੱਕਰ ਗਿਆ ਹੋਇਆ ਵਾ ਤੇ ਮਨਾਲੀ ਵੀ ਤੜਨਾ ਮਿਲਿਆ ਸੀ ਤੇ ਮੈਨੂੰ ਹੋਰ ਸਾਰੀ ਉਮੀਦ ਹੈ ਮੈਨੂੰ ਕਿ ਜਲਦੀ ਜਲਦੀ ਮੇਰਾ ਪੈਸਾ ਇਕੱਠਾ ਹੋ ਜਾਏਗਾ ਡਾਕਟਰ ਨੇ ਬੋਲੇ ਆ ਕਿ ਸਰੇ ਦਵਾਈ ਜਿਹੜੀ ਹੁਣ ਆਈ ਏ ਸਾਨੂੰ ਜੁਲਾਈ ਦੇ ਵਿੱਚ ਐਪੀ ਅਪਰੂਵਲ ਹੋਈ ਏ ਜੋ ਅਮਰੀਕਾ ਨੇ ਬਣਾਇਆ ਹੈ ਇਹ ਜਿਹੜਾ ਬੱਚਾ ਚੱਲਦਾ ਫਿਰਦਾ ਇਹ ਉਹਨੂੰ ਹੀ ਇਹ ਡਾਕਟਰਸ ਜੋ ਦੇ ਰਹੇ ਨੇ ਬੰਦੇ ਕਿ ਉਹਨੂੰ ਹੀ ਲਾਗੂ ਹੈ ਤੇ ਮੇਰੇ ਬੱਚੇ ਦੀ ਕੰਡੀਸ਼ਨ ਦੇਖਦੇ ਹਾਲੀ ਸਾਲ ਡੇਢ ਸਾਲ ਤਿੰਨੋ ਛੇਤੀ ਹੋ ਸਕੇ ਇਹ ਦਵਾਈ ਬੇਟੇ ਨੂੰ ਮੈਨ ਨਹੀਂ ਜ਼ਰੂਰੀ ਇਹ ਬਿਮਾਰੀ ਦਾ ਨਾਮ ਡੀਐਮਵੀ ਹੈ ਤੇ ਡੀਐਮਡੀ ਚ ਆਂਦਾ ਡਿਸ਼ਨ ਮਸਕੂਲਰ ਡਿਸਟਰੋਫੀ ਮਸਕੂਲਰ ਇਹ ਸਾਰੇ ਜਿਨੇ ਮਸਕਲ ਮਤਲਬ ਮਾਸਪੇਸ਼ੀ ਹੈ ਆਪਣੀ ਬੋਡੀ ਸਾਰੀ ਮਾਸਪੇਸ਼ੀਆਂ ਦੀ ਬਣੀ ਚਾਪਾ ਬڑا ਦਿਲ ਹੋਵੇ ਦਿਮਾਗ ਹੋਵੇ ਅੱਖਾਂ ਹੋਵੇ ਹੌਲੇ ਹੌਲੇ ਇਹਦੇ ਅੰਦਰ ਮਸਲ ਦੇ ਅੰਦਰ ਡਿਸਟਰੋਫਿਨ ਨਾਮ ਦਾ ਪ੍ਰੋਟੀਨ ਹੁੰਦਾ ਉਹ ਘਟਦਾ ਜਾਂਦਾ ਤੇ ਇੱਕ ਸਮਾਂ ਆਂਦਾ ਜਦੋਂ ਉਹ ਪੂਰਾ ਹੀ ਖਤਮ ਹੋ ਜਾਂਦਾ ਜਿਹੜਾ ਤਾਕਤ ਦਿੰਦਾ ਹੈ ਬੋਡੀ ਨੂੰ ਚੱਲਣ ਸਿਰਨ ਲਈ ਜੇ ਅਗਰ ਹੁਣ ਜਿੱਦਾਂ ਦੀ ਕੰਡੀਸ਼ਨ ਬੇਟੇ ਦੀ ਹੈ ਉਹਨੂੰ ਡਾਕਟਰਾਂ ਦੇ ਵੱਤੋਂ ਵਾ ਛੇਤੀ ਉਹ ਦਵਾਈ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਉਹਦੇ ਤੇ ਕਾਰਾਕਾਰ ਵੀ ਉਹਨੀ ਛੇਤੀ ਕਰੇ ਹੂੰ ਸਾਡੇ ਕੋਲ ਸਮਾਂ ਜਿੱਦਾਂ ਕਿ ਮੇਰੇ ਹਸਬੰਦ ਨੇ ਕਿਹਾ ਹੈ ਉਹਦੇ ਹਿਸਾਬ ਨਾਲ ਤੇ ਸਾਲ ਹੈਗਾ ਆ ਪਰ ਅਸੀਂ ਉਹਨਾਂ ਵੇਟ ਵੀ ਨਹੀਂ ਕਰਨਾ ਚਾਹੁੰਦੇ ਅਸੀਂ ਚਾਹੁੰਦੇ ਕਿ ਜਿੰਨਾ ਛੇਤੀ ਬੱਚੇ ਨੂੰ ਮਿਲੇ ਕਿਉਂਕਿ ਇਹ ਜੀ ਡਿਸੇਬਿਲਟੀ ਵੱਧਦੀ ਜਾ ਰਹੀ ਹੈ ਮੇਰੇ ਦੇ ਦਿਨ ਵਰ ਸਰ ਹੁਣ ਤੱਕ ਕਾਫੀ ਲੋਕੀ ਮਦਦ ਕਰ ਰਿਹਾ ਹੁਣ ਸੰਗਤਪੁਰ ਸਾਡੀ ਗੱਲਬਾਤ ਮੌਂਟਰੀ ਪਹਿਲਾਂ ਲੋਕੀ ਸੋਚਦੇ ਸੀ ਕਿ ਫਰਾਡ ਆ ਹੁਣ ਜਦੋਂ ਆਪਾਂ ਲੋਕਾਂ ਚ ਵਿਚਰਨੇ ਆ ਜਿੱਦਾਂ ਲੋਕਾਂ ਕੋਲ ਸੰਗਤਪੁਰ ਆ ਰਹੀ ਆ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਐਕਚੁਅਲੀ ਇਹ ਰੀਅਲ ਕੇਸ ਆ ਤੇ ਮਾਪਿਓ ਇਦਾਂ ਆ ਰਹੇ ਆ ਜੇ ਅਗਰ ਆਪਾਂ ਫਰਾਡ ਹੁੰਦੇ ਤਾਂ ਹੁਣ ਤੱਕ ਤੁਹਾਡੇ ਤੇ ਕੋਈ ਨਾ ਕੋਈ ਐਕਸ਼ਨ ਹੋ ਗਿਆ ਹੁੰਦਾ ਤੇ ਇਦਾਂ ਆਪਾਂ ਲੀਗਲੀ ਨਹੀਂ ਰੋਡ ਤੇ ਖੜੇ ਹੁੰਦੇ ਤੇ ਬਾਕੀ ਹੁਣ ਤੇ ਸਾਰੇ ਮਹਿਕਮੇ ਵਾਲੇ ਪੁਲਿਸ ਮਹਿਕਮਾ ਹੋਵੇ ਚਾਹੇ ਐਡੀਸੀ ਸਾਹਿਬ ਨੇ ਉਹ ਹੁਣ ਤੇ ਜਿੱਦਾਂ ਕਿ ਮੇਰੇ ਹਸਬੰਦ ਨੂੰ ਗੁਰਵਿੰਦਰ ਸਿੰਘ ਖਹਿਰਾ ਬਾਰੇ ਦੱਸਿਆ ਉਹ ਸਰ ਵੀ ਸਾਡੀ ਉਹ ਵੀ ਉਹਨਾਂ ਨੇ ਵੀ ਵੀਡੀਓ ਹੀ ਵੇਖੀ ਆ ਇੱਕ ਵੀਡੀਓ ਨੂੰ ਸਕਰੋਲ ਕਰਨ ਦੀ ਜਗ੍ਹਾ ਉਹਨਾਂ ਨੇ ਉਸ ਵੀਡੀਓ ਦੀ ਜੈਨੂਇਨਿਟੀ ਸਮਝ ਕੇ ਸਾਰੀ ਕਨਫਰਮੇਸ਼ਨ ਕਰਕੇ ਲੋਕਾਂ ਤੋਂ ਵੈਰੀਫਾਈ ਕਰਾ ਕੇ ਮਨੇ ਆਪਨੇ ਆਰਮੀ ਤੋਂ ਵੀ ਵੈਰੀਫਾਈ ਕਰਾ ਕੇ ਫਿਰ ਸਾਨੂੰ ਕਾਲ ਕਰਕੇ ਬੋਲਿਆ ਕਿ ਨਹੀਂ ਇਹ ਤੁਹਾਡਾ ਜੈਨੂਇਨ ਕੇਸ ਹੈ ਜਿੰਨਾ ਹੋ ਸਕੇਗਾ ਮੈਂ ਤੁਹਾਡੀ ਆਪਣੀ ਪਰਸਨਲ ਤੇ ਹੈਲਪ ਕਰੂੰਗਾ ਕਰੂੰਗਾ ਪਰ ਇਹਨੂੰ ਅੱਗੇ ਲੈਵਲ ਤੱਕ ਲੈ ਕੇ ਜਾਊਂਗਾ ਉਹਨਾਂ ਨੇ ਇਹਨੂੰ ਦਿੱਲੀ ਬੁਲਾਇਆ ਤੇ ਇੰਨੀ ਜਿੱਥੇ ਆਪਾਂ ਜਾ ਨਹੀਂ ਸਕਦੇ ਜਾਣਾ ਤੇ ਛੱਡੋ ਜਿਹੜੀ ਸੋਚ ਵੀ ਨਹੀਂ ਸਕਦੇ ਮਿਨਿਸਟਰੀ ਤੇ ਉਸ ਮਹਿਕਮੇ ਤੱਕ ਨੂੰ ਪਹੁੰਚਾਇਆ ਹੈ ਮੇਰੀ ਫਾਈਲ ਮੇਰੇ ਹੱਥੋਂ ਸਰ ਨੂੰ ਦਿੱਤੀ ਹੈ ਤੇ ਹੁਣ ਮੈਨੂੰ ਪੂਰਾ ਵਿਸ਼ਵਾਸ ਹੈ ਜੇ ਅਗਰ ਮੇਰੀ ਇੰਨੇ ਲੈਵਲ ਤੱਕ ਗੱਲ ਪਹੁੰਚ ਗਈ ਹੈ ਤੇ ਰੱਬ ਜ਼ਰੂਰ ਮੇਰੀ ਗੱਲ ਸੁਨੇਗਾ ਜ਼ਰੂਰ ਸੁਨੇਗਾ ਅੱਗੇ ਹੁੰਦੀ ਹੈ ਪੰਜਾਬ ਬਿਲਕੁਲ ਬਿਲਕੁਲ ਵੀ ਕੰਮ ਕੀਤੀ ਹੈ ਕਿੰਨੀ ਮਦਦ ਦੀ ਹੋਰ ਲੋੜ ਹੈ ਵਰ ਕੀ ਅਪੀਲ ਕਰਨਾ ਚਾਹੁੰਦੀ ਜਿੱਦਾਂ ਕਿ ਤੁਹਾਨੂੰ ਮੇਰੇ ਹਸਬੰਦ ਨੇ ਹੁਣ ਵੀ ਦੱਸਿਆ 4 ਕਰੋੜ 70 ਲੱਖ ਦੇ ਨੀਅਰ ਅਬਾਊਟ ਆਪਾ ਪਹੁੰਚ ਗਏ ਆ ਇਹ ਵੀ ਸੰਗਤ ਦੇ ਕਰਕੇ ਤੇ ਪੰਜਾਬੀ ਇਹ ਤੋਂ ਵੀ ਜ਼ਿਆਦਾ ਵੱਚੜ ਕੇ ਮਦਦ ਕਰ ਦੇ ਕਈ ਵੀਰਾਂ ਤੱਕ ਮੇਰੀ ਹਜੇ ਤੱਕ ਗੱਲਬਾਤ ਪਹੁੰਚੀ ਹੀ ਨਹੀਂ ਹੈ ਕਈ ਪੈਣਾ ਤੱਕ ਨਹੀਂ ਪਹੁੰਚੀ ਹੈ ਮੈਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗੀ ਜਦੋਂ ਤੱਕ ਕੋਲ ਮੇਰੀ ਗੱਲਬਾਤ ਪਹੁੰਚਦੀ ਹੈ ਮੇਰਾ ਨੰਬਰ ਦਿੱਤਾ ਗਿਆ ਹੈ ਜੇਕਰ ਤੁਹਾਨੂੰ ਕੋਈ ਵੀ ਡਾਊਟ ਹੈ ਕਿਸੇ ਵੀ ਤਰ੍ਹਾਂ ਦਾ ਤੁਸੀਂ ਪਲੀਜ਼ ਕਾਲ ਕਰੋ ਕਈ ਵਾਰੀ ਮੇਰੇ ਹਜੇ ਵੀ ਫੋਨ ਤੇ 700 ਮਿਸ ਕਾਲਾ ਪੈਂਡਿੰਗ ਨੇ ਮੈਂ ਫੇਰ ਵੀ ਸਾਰੇ ਮੈਸੇਜ ਸਾਰੇ ਕਾਲ ਕਿਉਂਕਿ ਮੈਨੂੰ ਇੱਕ ਇੱਕ ਫੋਨ ਬਹੁਤ ਜ਼ਰੂਰੀ ਹੈ ਮੈਂ ਸਾਰਿਆਂ ਦਾ ਰਿਪਲਾਈ ਦੇ ਰਹੀ ਹਾਂ ਸਾਰਿਆਂ ਨੂੰ ਸਮਝਾਉਣ ਲਈ ਹੈ ਕਿ ਹਾਂ ਇੱਕ ਹੀ ਬਿਮਾਰੀ ਕਿਉਂਕਿ ਜ਼ਿਆਦਾਤਰ ਲੋਕੀ ਮੈਨੂੰ ਇਹੀ ਪੁੱਛਦੇ ਕਿ ਇਹ ਬਿਮਾਰੀ ਕਿਹੜੀ ਹੈ ਉਹਨਾਂ ਨੂੰ ਉਹ ਸਾਰੀ ਡਿਟੇਲ ਦੇਣ ਤੋਂ ਬਾਅਦ ਮੈਂ ਇੱਕ ਇੱਕ ਫੋਨ ਕਾਲ ਅਟੈਂਡ ਕਰਨ ਤੋਂ ਬਾਅਦ ਦੇ ਰਹੀ ਹਾਂ ਤੇ ਪਲੀਜ਼ ਤੁਸੀਂ ਉਹ ਚੀਜ਼ ਨੂੰ ਸਮਝੋ ਮੇਰੇ ਬੱਚੇ ਦੀ ਮਦਦ ਕਰੋ 9815280368 ਮੈਂ ਰਿਪੀਟ ਕਰਾਂਗੀ 9815280368 ਇਹ ਸਿਰਫ ਕੰਟੈਕਟ ਲਈ ਹੈ ਪਲੀਜ਼ ਇਹਦੇ ਤੇ ਪੈਸੇ ਨਾ ਪਾਇਓ ਇਹ ਸਿਰਫ ਅਸੀਂ ਨੰਬਰ ਦਿੱਤਾ ਹੈ ਕਿ ਤੁਸੀਂ ਆਦੇ ਨਾਲ ਕੋਈ ਨਹੀਂ ਸਕੈਨਰ ਸਕੈਨ ਹੋ ਰਿਹਾ ਕੁਝ ਪ੍ਰੋਬਲਮ ਆ ਰਹੀ ਹੈ ਇਹਦੇ ਇਹ ਨੰਬਰ WhatsApp ਤੇ ਵੀ ਚੱਲ ਰਿਹਾ ਹੈ ਔਰ WhatsApp ਤੇ ਮੈਂ ਬੱਚੇ ਤੇ ਸਕੈਨਰ ਦੀ ਡੀਪੀ ਲਾਈ ਹੋਈ ਹੈ ਤੁਸੀਂ ਉਹਦੇ ਤੋਂ ਵੀ ਸਕੈਨ ਕਰ ਸਕਦੇ ਹੋ ਮੈਸੇਜ ਛੱਡ ਸਕਦੇ ਹੋ ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਕਿਉਂਕਿ ਮੇਰੇ ਲਈ ਇਸ ਟਾਈਮ ਤੇ ਇੱਕ ਇੱਕ ਚੀਜ਼ ਜ਼ਰੂਰੀ ਹੈ WhatsApp ਤੇ ਮੈਸੇਜ ਜਰੂਰ ਕਰਿਓ ਤਾਂ ਜੋ ਤੁਹਾਡਾ ਮੈਸੇਜ ਦੇਖ ਕੇ ਦੁਬਾਰਾ ਸੀ ਰਿਪਲਾਈ ਕਰ ਸਕੀਏ ਜਿਹਦੇ ਉੱਤੇ ਜਿੰਨਾ ਪੈਸਾ ਵਾ ਸੰਗਤ ਪਾ ਰਹੀ ਆ ਉਹ ਉਹਦੇ ਵਿੱਚ ਐਨਜੀਓ ਦੇ ਵਿੱਚ ਜਾ ਰਿਹਾ ਐਨਜੀਓ ਤੋਂ ਬਾਅਦ ਚ ਜਿੰਨਾ ਪੈਸਾ ਇਹ ਹਸਪੀਟਲ ਨੂੰ ਜਾਣਾ ਇਹਦੇ ਵਿੱਚ ਬਿਲਕੁਲ ਕਲੀਅਰ ਆ ਤੇ ਮੈਨਾਂ ਦੇ ਕੋ ਕੋਈ ਪੈਸਾ ਨਹੀਂ ਆ ਰਿਹਾ ਇਹ ਚੀਜ਼ ਸਾਰਾ ਹਾਂ ਹਾਂ ਡਾਇਰੈਕਟ ਉੱਧਰ ਜਾ ਰਿਹਾ ਤੇ ਸੰਗਤ ਨੂੰ ਇਹ ਅਪੀਲ ਆ ਕਿ ਜਿਆਦਾ ਜਿਆਦਾ ਮਦਦ ਚੜ੍ਹ ਕੇ ਮਦਦ ਕਰੋ ਸਕੈਨਰ ਤੋਂ ਜੋ ਪੈਕਟ ਕਰੂ ਕਰਕੇ ਆਏਗਾ ਉੱਤੇ ਸਕੈਨਰ ਤੇ ਹੀ ਕਰਿਓ ਤਾਂ ਕਿ ਬੱਚੇ ਦਾ ਇਲਾਜ ਹੋ ਸਕੇ